ਬੇਅਦਬੀਆਂ ਕਰ ਰਹੇ ਹਾਂ। ਬੱਚੇ ਦਾ, ਬੱਚੀ ਦਾ ਵਿਆਹ ਰੱਖਿਆ ਤੇ ਘਰ ਵਿੱਚ 3 ਦਿਨ ਗੁਰੂ ਗ੍ਰੰਥ ਸਾਹਿਬ ਜੀ ਆਏ। ਪੰਜ ਪੌੜੀਆਂ ਪੜ੍ਹੀਆਂ ਗਈਆਂ, ਛੇਵੀਂ ਪੌੜੀ ਕੋਈ ਵਿਰਲਾ ਹੀ ਸੁਣਦਾ ਹੈ, ਜਪਜੀ ਸਾਹਿਬ ਤਾਂ ਕੋਈ ਵਿਰਲਾ ਸੁਣਦਾ ਹੈ। ਜਿਵੇਂ ਪੰਜ ਪੌੜੀਆਂ ਪੜ੍ਹੀਆਂ ਗਈਆਂ, ਜਿਹਨੂੰ ਜਿਹਨੂੰ ਕੜਾਹ ਪ੍ਰਸ਼ਾਦ ਮਿਲਦਾ ਗਿਆ, ਉਹਨੇ ਦੇਗ ਛਕੀ ਤੇ ਕਮਰੇ ਤੋਂ ਥੱਲੇ। 3 ਦਿਨ ਕਮਰੇ 'ਚ ਬੌੜ ਕੇ ਵੜਦੇ ਨਹੀਂ, ਬੌੜਦੇ ਨਹੀਂ ਵੀ ਕਮਰੇ ਵਿੱਚ ਮਹਾਰਾਜ ਆਏ ਸਾਡੇ ਘਰ, ਅਸੀਂ ਕੁਝ ਸੁਣ ਲਈਏ। ਫਿਰ ਤੀਜੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ। ਕਹਿਣਗੇ ਜੀ, ਕੀਰਤਨ ਅਸੀਂ ਮਹਾਰਾਜ ਦਾ ਖੁੱਲ੍ਹੀ ਜਗ੍ਹਾ 'ਚ ਪੰਡਾਲ 'ਚ ਕਰਾਉਣਾ, ਸੰਗਤ ਨੇ ਬਹੁਤ ਆਉਣਾ। ਨੌਵੇਂ ਗੁਰਾਂ ਦੇ ਸ਼ਲੋਕ ਪੜ੍ਹੇ ਗਏ, ਕੀਰਤਨ ਹੋਇਆ, ਕਥਾ ਹੋਈ। ਜਦੋਂ ਮਹਾਰਾਜ ਆਪਣੇ ਨਿੱਜੀ ਸਥਾਨਾਂ ਤੇ ਗਏ ਤੇ ਸ਼ਾਮਾਂ ਨੂੰ ਡੀਜੇ ਲਾ ਲਿਆ, ਸ਼ਾਮਾਂ ਨੂੰ ਸ਼ਰਾਬਾਂ ਪੀਣੀਆਂ ਸ਼ੁਰੂ ਕਰਤੀਆਂ, ਸ਼ਾਮ ਨੂੰ ਮੀਟ ਖਾਣਾ ਸ਼ੁਰੂ ਕਰਤਾ, ਸ਼ਾਮ ਨੂੰ ਸ਼ਰਾਬ ਪੀ ਕੇ ਲਲਕਾਰੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਕਈ ਨਾਲੀਆਂ ਵਿੱਚ ਡਿੱਗੇ ਹੁੰਦੇ ਆ। ਤੇ ਸੋਚੋ, ਕਈ ਸੋਚਣਗੇ ਵੀ ਸ਼ਾਇਦ ਗੁਰੂ ਗ੍ਰੰਥ ਸਾਹਿਬ 'ਚ ਇਹੀ ਲਿਖਿਆ ਹੈ। ਕਹਿਣ ਤੋਂ ਭਾਵ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਕਦੀ ਅਪਣਾਇਆ ਹੀ ਨਹੀਂ, ਕਦੀ ਆਪਣੇ ਤੇ ਢਾਲਿਆ ਹੀ ਨਹੀਂ। ਗੁਰੂ ਕੀ ਕਹਿ ਰਹੇ ਨੇ? ਤੇ ਆਪਣੇ ਕੋਲੋਂ ਪੰਕਤੀ ਬਣਾ ਲਈ ਕਈਆਂ ਨੇ, ਕਹਿੰਦੇ ਨੱਚਣ ਖੇਲਣ ਮਨ ਕਾ ਚਾਉ। ਇਦਾਂ ਹੀ ਕਹਿੰਦੇ ਨਾ ਕਈ, ਇਹ ਪੰਕਤੀ ਹੈਗੀ ਨਹੀਂ ਬਾਣੀ 'ਚ। ਕਈ ਕਹਿਣਗੇ ਹੱਸਣ ਖੇਡਣ ਮਨ ਕਾ ਚਾਉ, ਇਹ ਪੰਕਤੀ ਵੀ ਨਹੀਂ ਬਾਣੀ 'ਚ ਹੈਗੀ। ਆਸਾ ਜੀ ਦੀ ਵਾਰ ਦੀ ਪੰਕਤੀ, ਉਹ ਲਿਖਿਆ ਹੈ ਨੱਚਣ ਕੁੱਦਣ ਮਨ ਕਾ ਚਾਉ। ਕਈ ਕਹਿਣਗੇ ਹਾਂਜੀ ਹਾਂਜੀ, ਨੱਚਣ ਕੁੱਦਣ ਮਨ ਕਾ ਚਾਉ। ਉਹ ਇਹਦਾ ਮਤਲਬ ਤਾਂ ਸਮਝ ਲਓ। ਇਹ ਮਹਾਰਾਜ ਨੇ ਕੋਈ ਨੱਚਣਾ ਕੁੱਦਣਾ, ਕੋਈ ਭੰਗੜੇ ਪਾਉਣਾ ਨਹੀਂ ਕਿਹਾ। ਇਹ ਗੁਰੂ ਜੀ ਨੇ ਕਿਹਾ ਹੈ ਵੀ ਇਹ ਜਿਹੜਾ ਨੱਚਣਾ ਕੁੱਦਣਾ ਨਾ, ਇਹ ਮਨ ਦਾ ਚਾਉ ਆ, ਮਨ ਜਿਹੜਾ ਮਨਮੁਖ ਬਣ ਕੇ ਚਾਅ ਪੈਦਾ ਕਰ ਰਿਹਾ ਹੈ। ਇਹਦੇ ਚਾਅ ਨਹੀਂ ਪੂਰੇ ਕਰਨੇ। ਇਹਦੇ ਅੰਦਰ ਇੱਕੋ ਚਾਅ ਹੋਣਾ ਚਾਹੀਦਾ, ਕਰ ਮਿੰਨਤ ਕਰ ਜੋਧੜੀ ਮੈਂ ਪ੍ਰਭ ਮਿਲਨੇ ਕਾ ਚਾਉ।